ਹਾਂਜੀ ਬਾਈ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ ਜੀ? ਬਾਈ ਆਪਣੇ ਕੋਲੇ ਅੱਜ ਲੱਖਾ ਭੱਠਲ ਫਾਰਮ ਤੇ ਚਾਰ ਡੰਗਰ ਹੋਰ ਬਾਈ ਜੀ ਆਪਾਂ ਖਰੀਦੇ ਅੱਜ। ਦੇਖੋ ਜੀ, ਪਹਿਲੇ ਨੰਬਰ ਤੇ ਤਾਂ ਆਹ ਭਲੂਣ ਵੱਛੀ ਆ ਜੀ, ਭਲੂਣ ਵਹਿੜ ਆ ਇਹ ਬਾਈ। ਇਹਨੂੰ ਤੀਜਾ ਦਿਨ ਅੱਜ ਸੂਈ ਨੂੰ। ਦੁੱਧ ਇਹਦੇ ਥੱਲੇ 15 ਕਿਲੋ ਬੋਲਾ ਹਾਜ਼ਰ ਆ ਜੀ ਅੱਜ। 15 ਕਿਲੋ ਬੋਲਾ ਹਾਜ਼ਰ ਆ ਦੁੱਧ, ਇਹ 21-22 ਕਿਲੋ ਦੁੱਧ ਪਿਆ ਜੂਗੀ। ਬਹੁਤ ਵਧੀਆ ਵੱਛੀ ਆ, ਵੱਡੀ ਵੱਛੀ ਆ ਬਾਈ। ਬਾਈ ਕਈ ਬੰਦਿਆਂ ਦੇ ਫੋਨ ਆਏ ਆਪਾਂ ਨੂੰ, ਕਹਿੰਦੇ ਵੀਰੇ ਰੇਟ ਤੁਸੀਂ ਨਾਲ ਪਾਇਆ ਕਰੋ। ਤੇ ਹੁਣ ਆਪਾਂ ਰੇਟ ਬਾਈ ਮੁੱਲ ਨਹੀਂ ਕਰਿਆ ਕਰਨੇ, ਰੇਟ ਦੇਣ ਲੈਣ ਵਾਲੇ ਰੇਟ ਦੱਸਿਆ ਕਰਨੇ ਆ ਵੀ ਜਿਹੜੇ ਰੇਟ ਤੇ ਆਪਾਂ ਡੰਗਰ ਵੇਚਣਾ। ਹੁਣ ਇਹ ਵੱਡੀ ਵੱਛੀ ਆ, ਜੇ ਕਿਸੇ ਵੀਰ ਨੂੰ ਲੋੜ ਹੋਈ ਤਾਂ ਕਰ ਲਿਓ ਕਨੈਕਟ ਵੀਰੇ ਨੰਬਰ ਤੇ। ਇਹ ਵੱਛੀ ਆਪਾਂ ਵੀਰੇ ਪੂਰੇ 95,000 ਦੀ ਵੱਛੀ ਹਾਂ ਨਾ ਦੇਵਾਂਗੇ। ਦੂਜੇ ਨੰਬਰ ਤੇ ਬਾਈ ਆਪਣੇ ਕੋਲੇ ਆਹ ਝੋਟੀ ਆ ਜੀ, ਇਹ ਪਲੂਣ ਝੋਟੀ ਆ ਬਾਈ। ਇਹਨੂੰ ਅੱਜ ਬਾਈ ਹੋ ਗਿਆ ਸੱਤਵਾਂ ਦਿਨ ਆ ਸੂਈ ਨੂੰ, 13-14 ਕਿਲੋ ਬੋਲਾ ਇਹਦੇ ਥੱਲੇ ਵੀ ਇਸ ਟਾਈਮ ਤਿਆਰ ਆ ਵੀਰੇ। ਬਹੁਤ ਵੱਡੀ ਝੋਟੀ ਆ ਜੀ। ਦੇਖੋ ਜੀ, ਅਡਰ ਕੁਆਲਿਟੀ ਦੀ ਕਿੰਨੀ ਸੋਹਣੀ ਆ, ਥੱਲਿਓਂ ਬਣਦੀ ਬਹੁਤ ਆ ਬਾਈ ਝੋਟੀ।
ਰੋਕ ਲਾ, ਮੋੜ ਲਿਆ ਉਰੇ, ਮੋੜ ਲਿਆ।
ਊਂ ਵੀ ਬਹੁਤ ਵੱਡੀ ਝੋਟੀ ਆ ਇਹ। ਇਹ ਬਾਈ ਜੀ ਆਪਾਂ ਹਾਂ ਨਾ 1,98,000 ਦੀ ਝੋਟੀ ਆ ਜਿਹੜੀ ਦੇ ਦਾਂਗੇ। ਜੇ ਕਿਸੇ ਵੀਰ ਨੇ ਲੈਣੀ ਹੋਈ ਤਾਂ ਆਪਣੇ ਨੰਬਰ ਆਪਾਂ ਪਾਵਾਂਗੇ ਬਾਈ ਉੱਤੇ, ਉਹ ਨੰਬਰ ਤੇ ਆਪਣੇ ਤੇ ਤੁਸੀਂ ਕਨੈਕਟ ਕਰ ਲਿਓ। ਉੱਤੇ ਆਪਾਂ ਐਡਰੈਸ ਵੀ ਦੱਸਾਂਗੇ ਸਾਰਾ ਕੁਛ। ਦੇਖੋ ਬਾਈ, ਝੋਟੀ ਬਹੁਤ ਵੱਡੀ ਆ। ਬਾਕੀ ਡੰਗਰ ਦਾ ਕੋਲ ਦੇਖ ਕੇ ਪਤਾ ਲੱਗਦਾ ਹੁੰਦਾ। ਆਹ ਦੇਖੋ ਬਾਈ, ਇੱਕ ਵਹਿੜ ਇਹ ਆ, ਇਹ ਦੂਜੇ ਸੂਏ ਸੂਈ ਆ ਬਾਈ, ਚੌਥਾ ਦਿਨ ਆ ਇਹਨੂੰ ਸੂਈ ਨੂੰ ਅੱਜ। ਬੋਲਾ ਇਹਦੇ ਥੱਲੇ ਵੀ 16-17 ਕਿਲੋ ਬੋਲਾ ਤਿਆਰ ਆ। ਇਹ ਦੁੱਧ ਬਾਈ ਇਹਨੇ ਪਲੂਣ ਵੱਛੀ ਨੇ ਦੁੱਧ 20-21 ਕਿਲੋ ਪਿਆਇਆ ਸੀ, ਹੁਣ ਇਹ 25-26 ਕਿਲੋ ਦੁੱਧ ਪਿਆ ਸਕਦੀ ਆ। ਬਾਕੀ ਆਪਾਂ 21-22 ਕਿਲੋ ਦੁੱਧ ਦੀ ਗਾਰੰਟੀ ਆ ਵੀ ਇੰਨਾ ਦਊਗੀ ਦਊਗੀ ਦੁੱਧ। ਇਹਦਾ ਮੁੱਲ ਬਾਈ 1,20,000 ਦੀ ਇਹ ਆਪਾਂ ਵਹਿੜ ਦੇ ਦਾਂਗੇ ਬਾਈ। ਇੱਕ ਬਾਈ ਚੌਥੇ ਨੰਬਰ ਤੇ ਆਪਣੇ ਕੋਲੇ ਆਹ ਝੋਟੀ ਆ ਜੀ। ਇਹਨੇ ਪਲੂਣ ਝੋਟੀ ਨੇ 13 ਕਿਲੋ ਦੁੱਧ ਪਿਆਇਆ ਸੀ ਮਾਲਕਾਂ ਦੇ ਦੱਸਣ ਮੁਤਾਬਕ। ਇਹਦੇ ਹੁਣ 7 ਦਿਨ ਰਹਿੰਦੇ ਆ ਬਾਈ, ਪੂਰੇ 7 ਦਿਨ ਰਹਿੰਦੇ ਆ ਸੂਣ 'ਚ। ਦੁੱਧ ਬਾਈ 16-17 ਕਿਲੋ ਇਹ ਝੋਟੀ ਹੁਣ ਪਿਆ ਜੂਗੀ। ਇਹ ਵੀ ਝੋਟੀ ਬਾਈ ਬਹੁਤ ਵੱਡੀ ਆ। ਇਹ ਆਪਾਂ 1,80,000 ਦੀ ਝੋਟੀ ਦੇ ਦਾਂਗੇ ਬਾਈ। ਜੇ ਕਿਸੇ ਵੀਰ ਨੇ ਖਰੀਦਣੀ ਆ ਤਾਂ ਦੱਸਿਓ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਬਾਈ ਡੇਲੀ ਨਿਊ ਵੀਡੀਓ ਦੇਖਣ ਲਈ। ਆਪਣੇ ਕੋਲ ਜਿਹੜਾ ਡੰਗਰ ਆਇਆ ਕਰੂ, ਆਪਾਂ ਨਾਲ ਹੀ ਆਇਆ ਕਰੂ ਬਾਈ, ਉਹਦੀ ਆਪਾਂ ਵੀਡੀਓ ਡੇਲੀ ਅਪਲੋਡ ਕਰਿਆ ਕਰਾਂਗੇ। ਧੰਨਵਾਦ ਜੀ।